ਲਓ ਜੀ ਬਾਈ, ਅੱਜ 19 ਨਵੰਬਰ 2025 ਨੂੰ ਬਾਈ ਕਾਲੇ ਦੀ ਦੁਕਾਨ ਤੇ ਪਹੁੰਚੇ ਆ ਜਗਰਾਉਂ ਦੀ ਸਬਜ਼ੀ ਮੰਡੀ 'ਚ। ਪੁੱਛੀਏ ਫਿਰ ਭਾਅ ਵੀਰੇ ਨੂੰ। ਉਹ ਖੜਾ, ਚੱਲਦੇ ਆਂ ਇਹਦੇ ਕੋਲੇ ਬਾਈ। ਹੋਰ ਕਾਲੇ ਵੀਰੇ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ। ਹਾਂ ਵੀਰੇ, ਠੀਕ ਆ, ਵਧੀਆ। ਟਮਾਟਰ ਦਾ ਕੀ ਭਾਅ ਹੋ ਗਿਆ ਵੀਰੇ ਅੱਜ?
ਟਮਾਟਰ 60 ਆ ਵੀਰੇ।
ਟਮਾਟਰ 60 ਤੇ ਲਸਣ?
ਲਸਣ 100 ਰੁਪਏ ਦਾ।
ਤੇ ਗੋਭੀ ਕੀ ਭਾਅ ਗਈ?
ਗੋਭੀ ਅੱਜ 40 ਰੁਪਏ ਆ।
ਗੋਭੀ 40 ਰੁਪਏ ਜੀ। ਤੇ ਚੂਚੂ ਬੈਂਗਣੀ?
40 ਰੁਪਏ।
ਫਰਾਸਬੀਨ ਜੀ?
80 ਰੁਪਏ।
ਠੀਕ ਆ। ਤੇ ਆ ਪੱਤਾ ਗੋਭੀ ਜੀ?
ਪੱਤਾ ਗੋਭੀ ਨਹੀਂ ਜੀ, ਸਲਾਦ ਪੱਤਾ।
ਸਲਾਦ ਪੱਤਾ 150 ਨੂੰ ਕਿਲੋ। ਠੀਕ ਹੈ, ਠੀਕ ਆ। ਤੇ ਚਾਈਨਾ ਖੀਰਾ ਵੀਰੇ?
ਇਹ 40 ਰੁਪਏ ਵਿਕ ਰਿਹਾ।
ਤੇ ਮਟਰ ਵੀਰੇ?
ਮਟਰ 80 ਰੁਪਏ।
ਮਟਰ 80 ਰੁਪਏ। ਤੇ ਬੰਦ ਗੋਭੀ ਜੀ?
ਬੰਦ 40।
ਠੀਕ ਆ ਵੀਰੇ। ਤੇ ਆ ਸ਼ੱਕਰਕੰਦੀ?
ਤਾਰਾਂ ਖੋਲ ਦੇ।
ਸ਼ੱਕਰਕੰਦੀ ਵੀਰੇ 50 ਰੁਪਏ।
ਤੇ ਗਾਜਰ?
ਗਾਜਰ 40 ਰੁਪਏ।
ਠੀਕ ਆ। ਹੋਰ ਵੀਰੇ, ਠੀਕ ਠਾਕ ਆ ਜੀ? ਵਧੀਆ ਰੇਟ ਹੁੰਦਾ ਬਾਈ ਤੇਰਾ, ਸਾਰੇ ਬੰਦੇ ਕਮੈਂਟ ਕਰਕੇ ਕਹਿੰਦੇ ਮੈਨੂੰ ਵੀ ਕਾਲੇ ਦਾ ਰੇਟ ਬਹੁਤ ਵਧੀਆ ਹੁੰਦਾ, ਤੇ ਨਾਲੇ ਉਹ ਕਹਿੰਦੇ ਬੰਦਾ ਮਿਹਨਤੀ ਆ, ਸਕੂਟਰ ਦਾ ਕੰਮ ਕਰਦਾ ਰਿਹਾ ਹੈ। ਨਹੀਂ ਠੀਕ ਆ, ਮਿਹਨਤੀ ਬੰਦਾ ਯਾਰ, ਕੋਈ ਵੀ ਕੰਮ ਕਰੋ। ਹਾਂ। ਨਹੀਂ ਚੱਲ ਕੋਈ ਨਹੀਂ ਵੀਰੇ, ਜੋ ਵੀ ਆ ਮਿਹਨਤ ਕਰਨੀ ਚਾਹੀਦੀ ਆ ਜੀ। ਧੰਨਵਾਦ ਜੀ।